ਦੇਰ ਸ਼ਾਮ ਬਲਾਚੋਣ ਨੇੜੇ ਵਾਪਰੇ ਦਰਦਨਾਕ ਸੜਕ ਹਾਦਸੇ ਦੇ ਵਿੱਚ ਮਾਚੀਵਾੜਾ ਇਲਾਕੇ ਦੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਜਦਕਿ ਇੱਕ ਜ਼ਖਮੀ ਹੋ ਗਿਆ ਮ੍ਰਿਤਕ ਦੀ ਪਛਾਣ ਹਰਮੇਸ਼ ਕੁਮਾਰ ਵਾਸੀ ਜੱਤੀਵਾਲ ਅਤੇ ਬਲਜਿੰਦਰ ਸਿੰਘ ਬੰਟੀ ਵਾਸੀ ਮਿਲਕੋਵਾਲ ਵਜੋਂ ਹੋਈ ਜੋ ਕਿ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਟਰੈਕਟਰ ਟ੍ਰੈਲੀ ਦੇ ਡਰਾਈਵਰ ਦਤਿੰਦਰ ਸਿੰਘ ਤੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਉਹ ਪਿੰਡ ਰੂੜੇਵਾਲ ਤੋਂ ਸੈਟਿੰਗ ਦਾ ਸਮਾਨ ਲੱਦ ਕੇ ਕਾਟਕੜ ਉਤਾਰਨ ਲਈ ਗਿਆ ਸੀ ਉਸ ਦੇ ਨਾਲ ਹਰਮੇਸ਼ ਕੁਮਾਰ ਅਤੇ ਬਲਜਿੰਦਰ ਸਿੰਘ ਜੋ ਕਿ ਦੋਵੇਂ ਹੀ ਇਮਾਰਤਾਂ ਦੀ ਸ਼ੂਟਿੰਗ ਲਗਾਉਣ ਦੀ ਮਜ਼ਦੂਰੀ ਕਰਦੇ ਸਨ ਉਹ ਵੀ ਮਜ਼ਦੂਰ ਸਨ ਕੱਲੋ ਕਾਰਗੜ ਵਿਕੇ ਸੈਟਿੰਗ ਦਾ ਸਮਾਨ ਉਤਾਰ ਕੇ ਟਰੈਕਟਰ ਟਰੈਲੀ ਨਾਲ ਵਾਪਸ ਪਰਤ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਕ ਤੇਜ਼ ਸਕੋਰਪਿਓ ਕਾਰ ਨੇ ਉਹਨਾਂ ਦੇ ਵਾਹਨ ਨੂੰ ਪਿੱਛੇ ਜ਼ੋਰਦਾਰ ਟੱਕਰ ਮਾਰ ਦਿੱਤੀ ਜਿਸ ਕਾਰਨ ਟਰੈਕਟਰ ਟਰੈਲੀ ਬੇਕਾਬੂ ਹੋ ਗਈ ਹਰਮੇਸ਼ ਕੁਮਾਰ ਤੇ ਬਲਜਿੰਦਰ ਸਿੰਘ ਟਰੈਕਟਰ ਤੇ ਮਾਰਗੰਡਾ ਤੇ ਬੈਠੇ ਸਨ ਦੋ ਪਿੱਛੇਓ ਇੱਕਦਮ ਟਰੈਕਟਰ ਵੱਜਨ ਕਾਰ ਨੂੰ ਸੜਕ ਤੇ ਆਗਿਰ ਕਿਰੇ ਕੀ ਨਾਮ ਹੁੰਦਾ ਹੈ ਚਾਨਰਾਉਂ ਹਣ ਜੱਤੀ ਆ ਕੀ ਗੱਲ ਬਾਤ ਹੈ ਕੀ ਲੱਗਦਾ ਸੀ ਜਿਹੜਾ ਮੇਰੇ ਤੇ ਕਾਜੀ ਨਾਮ ਸੀਦਾ ਇੱਕ ਤੇ ਜਤਾ ਜੀ ਮੇਰਾ ਹਰਮੇਸ਼ ਕੁਮਾਰ ਨਾਮ ਦਾ ਹੈ ਕੀ ਗੱਲ ਬਾਤ ਹੈ ਇਹ ਆਂਦੇ ਤੇ ਜੀ ਚਲੇ ਪਿੰਡ ਨੂੰ 5 ਵਜੇ ਦਾ ਟਾਈਮ ਤਾਂ ਸਕਾਰ ਪੀਓ ਵਿੱਚ ਵੱਜੀ ਇਹਨਾਂ ਨੇ ਅੱਛਾ ਜੀ ਤੇ ਉਹ ਫਿਰ ਆ ਕੇ ਗਲਤੀ ਮੰਨੀ ਆ ਫਿਰ ਸੱਤ ਦੇ ਬ੍ਰੇਕ ਨਹੀਂ ਲੱਭੀ ਸਾਡੀ ਗਲਤੀ ਆ ਜਾਦੇ ਬੰਦਿਆਂ ਦਾ ਇਕੱਠ ਹੋਇਆ ਫਿਰ ਉਹ ਆਪਣੇ ਕੁੱਤੇ ਲੈ ਕੇ ਭੱਜ ਗਏ ਕੁੱਤੇ ਤੇਜ਼ੀ ਵਿੱਚ ਗੱਡੀ 'ਚ ਕਿੱਥੋਂ ਆ ਰਹੇ ਸੀਗੇ ਕੀ ਕੰਮ ਕਰਦੇ ਫੇ ਉਹ ਪਿੰਡ ਜਿਹੜਾ ਮੈਨੂੰ ਪਤਾ ਨਹੀਂ ਜੀ ਉਹ ਪਿੰਡ ਦਾ ਕਿਹੜਾ ਹੈ ਕੋਈ ਕੰਮ ਕੀ ਕਰਦਾ ਹੈ ਛੱਟ ਰੰਗ ਦਾ ਕੰਮ ਕਰਦਾ ਹੈ ਤੂੰ ਆ ਰਹੇ ਸੀ ਕੀ ਕਰਨ ਜਾ ਰਹੇ ਸੀ ਇਹ ਛੱਟ ਰੰਗ ਲਾ ਕੇ ਲਿਆਉਣ ਦੇ ਲਈ ਹੈ ਇੱਧਰ ਅੱਛਾ ਜੀ ਹਾਂ ਜੀ ਕਿੰਨੇ ਜਾਣੇ ਸੀਗੇ ਟਰੈਕਟਰ ਤੇ ਇਹ ਚਾਰ ਜਾਣੇ تھے ਜੀ ਇੱਕ ਡਰਾਈਵਰ ਤਿੰਨ ਇਹ ਤੇ ਜਿਹੜੀ ਦਿਹਾੜੀਦਾਰ ਬਾਕੀ ਉਹਦੇ ਠੀਕ ਨੇ ਜੀ ਮੈਂ ਦੋ ਥਾਂ ਤੇ ਮੁੱਕ ਗਏ 31 ਦੇ ਸੱਟ ਲੱਗ ਗਈ ਹੋਈ ਆ। ਅੱਛਾ ਜੀ। ਹਾਂ ਜੀ। ਤੇ ਕਿੰਨੇ ਬੱਚੇ ਨੇ ਇਹਦੇ? ਰਮੇਸ਼। ਇਹਦੇ ਦੋ ਬੱਚੇ ਆ ਜੀ ਇੱਕ ਕਾਕਾ ਇੱਕ ਗੁੱਡੀ ਆ ਛੋਟੇ ਆ ਬੱਚੇ। ਤੇ ਕੀ ਮੰਗ ਕਰਦੇ? ਮੰਗ ਇਹ ਹੀ ਆ ਜੀ ਗਵਰਨਮੈਂਟ ਵੱਲ ਤੇ ਕੁਝ ਸਾਨੂੰ ਸਹਾਰਾ ਮਿਲ ਜਾਏ। ਸਾਡਾ ਕੋਈ ਹੈ ਨਹੀਂ। ਅੱਗਾ ਪਿੱਛਾ। ਅਜੇ ਸਹਾਰੇ ਹੋ ਗਏ। ਇਹਦੀ ਪੇਤਾ ਕੀ ਕਰਦੇ ਨੇ ਜੀ? ਉਹ ਵੀ ਜੱਟਾਂ ਨਾਲ ਆ ਜੀ ਦਿਹਾੜੀ ਕਾਟਦਾ। ਜੀ ਜੀ ਪਾਣੀ ਪੀ ਲਵਾਂ ਮੈਨੂੰ ਜੋ ਸੁਦਰ ਸਿੰਘ ਜੀ ਬੰਦੇ ਜਾਤੀ ਵਾਲਾ ਜੀ ਕੀ ਗੱਲ ਬਾਤ ਜੀ ਇਹ ਰਮੇਸ਼ ਕੁਮਾਰ ਸਾਡੇ ਪਿੰਡ ਦਾ ਲੜਕਾ ਸੀਗਾ ਜੀ ਹਾਂਜੀ ਇਹ ਲੇਬਰ ਦਾ ਕੰਮ ਕਰਦਾ ਸੀ ਜੀ ਜੀ ਇਹਨੇ ਬਲਾਚੌਰ ਲੇਬਰ ਦਾ ਕੰਮ ਕਰਨ ਗਏ ਸੀ ਉਹ ਸ਼ਤਮ ਦਾ ਸਮਾਨ ਲਾ ਕੇ ਲੈ ਕੇ ਆ ਰਹੇ ਸੀ ਰਾਹ ਤੇ ਵਿੱਚ ਰੁਕੇ ਹੋਏ ਸੀ ਇਹ ਇਨਾਂ ਦੇ ਵਿੱਚੋਂ ਪੁੱਛੋਂ ਟਾਲੀ ਦੇ ਵਿੱਚ ਇੱਕ ਸਕਰਪੀਓ ਗੱਡੀ ਆ ਕੇ ਵੱਜੀ ਤੇ ਉਹਦੇ ਨਾਲ ਤੇ ਦੋ ਬੰਦੇ ਇਹ ਮੁੰਡੇ ਘਤਮ ਹੋ ਗਏ ਤੇ ਇੱਕ ਹੁੰਦਾ ਜੱਟ ਵੀ ਹੋ ਗਿਆ ਜੀ। ਉਹ ਇੱਕ ਸਾਈਡ ਨੂੰ ਰੋਡ ਦੇ ਉੱਤੋਂ ਡੇ ਪਏ। ਉਹਨਾਂ ਦੇ ਉੱਤੋਂ ਕੋਈ ਗੱਡੀ ਗੁੱਡੀ ਹੋਏ ਲੰਘੇ ਕੋਤਾ ਲੱਗਿਆ ਫਿਰ। ਤੇ ਹੁਣ ਅਸੀਂ ਚਾਹੁੰਦੇ ਆਂ ਪਈ ਇਹ ਬੱਚੇ ਦੇ ਕੋਈ ਸਾਧਨ ਹੈ ਨਹੀਂ ਕੋਈ ਰੋਟੀ ਦਾ ਸਾਧਨ ਹੈ ਨਹੀਂ ਬੱਚਿਆਂ ਦੀ ਦੇਖਭਾਲ ਕਰਨ ਬਾਅਦ ਕੋਈ ਨਾ ਕੋਈ ਸਕੂਲ ਮੈਨੇ ਚਾਹੀਦੀ ਆ ਤੇ ਉਹਨਾਂ ਨੂੰ ਕੁਝ ਨਾ ਕੁਝ ਮਰਨਾ ਚਾਹੀਦਾ ਜਿਵੇਂ ਅਨਲਿਸਿਸ ਜਨ ਵੀ ਦਾ ਹੋਰ ਕੋਈ ਸਾਧਨ ਹੈ ਨਹੀਂ ਕਮਾਈ ਦਾ ਤੇ ਅਸੀਂ ਇਸ ਚੀਜ਼ ਦੀ ਮੰਗ ਕਰਦੇ ਆ ਵੀ ਤੇ ਇਹਨਾਂ ਬੱਚਾ ਦੀ ਦੇਖਭਾਲ ਵਾਸਤੇ ਕੋਈ ਨਾ ਕੋਈ ਹੈਲਪ ਜ਼ਰੂਰ ਮਿਲਣੀ ਚਾਹੀਦੀ ਆ ਅੱਜ ਨੂੰ ਥੋੜਾ ਜੀ ਨਾਮ ਆਜੀ ਮੇਰਾ ਨਾਮ ਮਲਖਵਿੰਦਰ ਸਿੰਘ ਹੈ ਜੀ ਪਿੰਡ ਪਿੰਡ ਮਿਲਕ ਵਾਲਾ ਮਿਤਕਾ ਦਾ ਨਾਮ ਬਲਜਿੰਦਰ ਸਿੰਘ ਆ ਵੈਸੇ ਬਾਂਟੀ ਕਹਿੰਦੇ ਜੀ ਤੇ ਸਾਡੇ ਰਿਸ਼ਤੇਦਾਰ ਤੋਂ ਮਾਮਾ ਜੀ ਦਾ ਬੇਟਾ ਵੀ ਸਾਡੇ ਜੀ ਇਹ ਹੀ ਆ ਜੀ ਮਿਲਕਵਾਲ ਜੀ ਕੀ ਗੱਲ ਬਾਤ ਇਹ ਜੀ ਕੱਲ ਆਪਣੇ ਕੰਮ ਤੋਂ ਆ ਰਹੇ ਸੀ ਸ਼ਟਰਿੰਗ ਦਾ ਕੰਮ ਕਰਦੇ ਆ ਵਾਪਸ ਹੀ ਆ ਰਹੇ ਸੀ ਬਲਾਚੌਰ ਕੋਲ ਤਾਂ ਪਿੱਛੋਂ ਬਲੇਰੋ ਗੱਡੀ ਨੇ ਫੇਟ ਮਾਰੀ ਆ ਜੀ ਉਹਦੇ ਨਾਲ ਧੱਕਾ ਵੱਜਣ ਵਾਲੇ ਟਰੈਕਟਰ ਤੇ ਅਸੀਂ ਦੋ ਜੀ ਗਿਰ ਗਏ ਜੀ ਤੇ ਦੋ ਬੰਦੇ ਦੀ ਡੈਥ ਹੋ ਗਈ ਇੱਕ ਜਿਹੜਾ ਆਪਣਾ ਟਰੈਕਟਰ ਚਲਾ ਰਿਹਾ ਸੀ ਉਹ ਬਚ ਗਿਆ ਜੀ ਇਹ ਦੋ ਬੰਦੇ ਦੀ ਡੈਥ ਹੋ ਗਈ ਹਾਂਜੀ ਪਹਿਲਾਂ ਪਹਿਲੀ ਵਾਰ ਸੇਜ ਕੰਮ ਤੇ ਪਹਿਲਾਂ ਵੀ ਕਰਦੇ ਨਹੀਂ ਨਹੀਂ ਪਹਿਲਾਂ ਤੂੰ ਜਾ ਰਿਹਾ ਜੀ ਅੱਛਾ ਜੀ ਹਾਂ ਖਾਸੇ ਟਾਈਮ ਤੋਂ ਇਹੀ ਕੰਮ ਕਰ ਰਹੇ ਹਾਂਜੀ ਸ਼ਟਰਿੰਗ ਦਾ ਹੀ ਕਰਦੇ ਬੱਚੇ ਤਿੰਨ ਆ ਜੀ ਪਰਿਵਾਰ ਦੇ ਵਿੱਚੋਂ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਦੋ ਇਹਦੇ ਬ੍ਰਦਰ ਆ ਜੀ ਉਹ ਬਾਹਰ ਰਹਿੰਦੇ ਆ ਤੇ ਇਹ ਪਿੰਡ 'ਚ ਇੱਥੇ ਆਪ ਹੈ ਇਹੀ ਰਹਿੰਦਾ ਜੀ ਤੇ ਮਾਤਾ ਰਹਿੰਦੀ ਹੈ ਇਹਦੇ ਨਾਲ ਤੇ ਇਹਦੇ ਘਰ ਦੇ ਆ ਪਰਿਵਾਰ ਹੈ ਦਾ ਹਾਂਜੀ ਮੰਗ ਕਰਦੇ ਮੰਗ ਸਰਕਾਰ ਤੋਂ ਇਹੀ ਕਰਦੇ ਆ ਦੇਖੋ ਜੀ ਜਾਣ ਵਾਲਾ ਚਲਾ ਗਿਆ ਤੇ ਬੱਚਿਆਂ ਬਾਰੇ ਕੋਈ ਸੋਚਿਆ ਜਾਵੇ ਉਹਨਾਂ ਨੂੰ ਕੋਈ ਮੱੜ ਮੋਟੀ ਕੋਈ ਸਹਾਇਤਾ ਹੋ ਜਵੇ ਇਸਦਾ ਹੀ ਮੰਗ ਕਰਦੇ ਜੀ ਜਿਹੜੇ ਗੱਡੀ ਵਾਲੇ ਨੇ ਮਾਰੇ ਉਹਨਾਂ ਨੂੰ ਫੜੇਗੇ ਕੁਝ ਨਹੀਂ ਜੀ ਉਹ ਮੌਕੇ ਤੋਂ ਮਤਲਬ ਗੱਡੀ ਛੱਡ ਕੇ ਫਰਾਰ ਹੋ ਗਏ ਜੀ ਹਾਂ ਜੀ ਮੁਰ ਉਹਨਾਂ ਤਾਂ ਨਹੀਂ ਪਤਾ ਜੀ ਹਾਂ